ਜੰਜਾਲਾਂ ਤੋਂ ਲੋਕਾਂ ਨੂੰ ਬਚਾਉਣ, ਸਭ ਨੂੰ ਸਾਂਝੇਵਾਲ ਦਾ ਹੋਕਾ ਦੇਣ, ਕਿਰਤ ਦੀ ਮਹਾਨਤਾ ਸਮਝਾਉਣ, ਵੰਡ ਛਕਣ ਦੀ ਪ੍ਰੇਰਨਾ ਦੇਣ, ਨਾਮ ਜਪਣ ਦੀ ਦਾਤ ਬਖਸ਼ਣ ਅਤੇ ਦਿਲਾਂ ਨੂੰ ਨਵਾਂ ਰਾਹ ਖੋਲ੍ਹ ਕੇ ਦੇਣ ਵਾਲੀ ਯਾਤਰਾ ਸੀ। ਯਾਤਰਾ ਸ਼ੁਰੂ ਕਰਦਿਆਂ ਹੀ ਗੁਰੂ ਗੁਰੂ ਜੀ ਨਾਲ ਸ੍ਰੀ ਕੀਰਤਪੁਰ ਸਾਹਿਬ ਵਿੱਚ ਦਿੱਲੀ ਦੀ ਸੰਗਤ ਦਾ ਮਿਲਾਪ ਹੋਇਆ।
ਲਾਈਟ।
ਉਸ ਸਮੇਂ ਉੱਥੋਂ ਗੁਰੂ ਜੀ ਭਰਤਪੁਰ ਤੋਂ ਕਨੌਲੀ ਹੁੰਦੇ ਹੋਏ ਰੋਪੜ, ਜਿੱਥੇ ਹੁਣ ਗੁਰਦੁਆਰਾ ਸਦਾ ਬਰਤ ਸਾਹਿਬ ਸਥਿਤ ਹੈ, ਤੇ ਫਿਰ ਬ੍ਰਾਹਮਣ ਮਾਜਰਾ, ਬੁਰ ਮਾਜਰਾ, ਦੁੱਗਰੀ, ਕੁਰਾਲੀ ਹੁੰਦੇ ਘੜੂੰਆਂ ਇੱਕ ਬਾਗ ਵਿੱਚ ਡੇਰੇ ਲਾਏ, ਜਿੱਥੇ ਹੁਣ ਸ਼ਾਨਦਾਰ ਗੁਰੂ ਅਸਥਾਨ ਸੁਸ਼ੋਭਿਤ ਹਨ। ਇਹਨਾਂ ਥਾਵਾਂ 'ਤੇ ਹਰ ਪਿੰਡ, ਹਰ ਗਲੀ ਵਿੱਚੋਂ ਲੋਕ ਆਪਣੇ ਦੁੱਖੜੇ ਲੈ ਕੇ ਆਉਂਦੇ ਤੇ ਗੁਰੂ ਜੀ ਉਹਨਾਂ ਦੇ ਮਨਾਂ ਲਈ ਗੁਰੂ ਜੀ ਨੇ ਬਣਾਇਆ ਉਹਨਾਂ ਦੇ ਮਨਾਂ ਅੰਦਰ ਗਿਆਨ ਦਾ ਪ੍ਰਕਾਸ਼ ਕਰਕੇ ਸ਼ਾਂਤੀ ਬਖਸ਼ਿਸ਼ ਕਰਦੇ।
ਆਪਣੇ ਗੁਜ਼ਾਰੇ ਜੋਗਾ ਬਣ ਗਿਆ ਕੰਮ। ਹੈਂ, ਤੂੰ ਸ਼ਾਰਟ ਮੈਂ ਇੱਧਰ ਸੰਭਾਲ ਲੂੰਗਾ।
ਅਨੰਦਪੁਰ ਵਿੱਚ ਹੜ੍ਹ ਦੀ ਮਾਰ ਤੋਂ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ੍ਹ ਬਣਾਇਆ ਤੇ ਨਦੀ ਦਾ ਰੁੱਖ ਮੁ ਰੁੱਖ ਮੁੜਵਾ ਦਿੱਤਾ। ਉੱਥੋਂ ਆਪ ਜੀ ਰੇ ਰੈਲੋਂ ਪਹੁੰਚੇ ਤੇ ਫਿਰ ਪਿੰਡ ਬੇਹੜ ਨੂੰ ਵੀ ਹੜ੍ਹ ਦੀ ਮਾਰ ਤੋਂ ਬਚਾਇਆ ਤੇ ਮਕਾਰੋਪੁਰ, ਦਾਦੂ ਮਾਜਰਾ, ਭਗਾ ਭਗੜਾਣਾ, ਆਕੜ ਹੁੰਦੇ ਹੋਏ ਨਖੌਲੇ ਫੁਰਮ ਫੁਰ ਪੁੱਜੇ, ਜਿੱਥੇ ਇੱਕ ਵਣਜਾਰੇ ਨੇ ਆਪ ਨੂੰ ਨੌ ਟਕੇ ਭੇਂਟ ਕੀਤੇ ਅਤੇ ਕਿਹਾ, ਇਹ ਤੁੱਛ ਜਿਹਾ ਜਿਹੀ ਭੇਟਾ ਹੈ। ਗੁਰੂ ਜੀ ਨੇ ਫਰਮਾਇਆ, ਇਹ ਨੌ ਟਕੇ ਨਹੀਂ, ਸਗੋਂ ਨੌ ਲੱਖ ਦੇ ਸਮਾਨ ਹਨ। ਇਸ ਲਈ ਉਸ ਪਿੰਡ ਦਾ ਨਾਮ ਨਖੌਲਾ ਪੈ ਗਿਆ। ਇੱਥੇ ਇੱਥੋਂ ਗੁਰੂ ਜੀ ਟਹਿਲਪੁਰਾ ਹੁੰਦੇ ਹੋਏ ਸੈਫਾਬਾਦ, ਜਿਸ ਨੂੰ ਹੁਣ ਬਹਾਦਰਗੜ੍ਹ ਆਖਦੇ ਹਨ, ਪਹੁੰਚੇ। ਇੱਥੋਂ ਪਿੰਡ ਲਹਿ ਲਹਿਲ ਗੁਰਦ ਆਲੋ ਅਰਖ, ਗਾਗਾ ਹੁੰਦੇ ਹੋਏ ਸਮਾਣਾ ਪਹੁੰਚੇ। ਇਸ ਜਗ੍ਹਾ ਹੁਣ ਗੁਰੂ ਗੁਰੂ ਘਰ ਥੜਾ ਸਾਹਿਬ ਸੁਸ਼ੋਭਿਤ ਹਨ। ਇੱਥੋਂ ਗੁਰੂ ਜੀ ਇੱਥੋਂ ਗੁਰੂ ਜੀ ਮੂਲੋਵਾਲ ਪਹੁੰਚੇ, ਜਿੱਥੋਂ ਦਾ ਪਾਣੀ ਖਾਰਾ ਸੀ। ਹੁਣ ਇਹ ਪਾਣੀ ਮਿੱਠਾ ਨਿਕਲਿਆ। ਗੁਰੂ ਜੀ ਨੇ ਕੁਝ ਦਿਨ ਇੱਥੇ ਹੀ ਰਹੇ ਤੇ ਇੱਕ ਸਿੱਖ ਭਾਈ ਨਾਨੂ ਜੀ ਨੂੰ ਮੰਜੀ ਬਖਸ਼ੀ। ਇੱਥੋਂ ਗੁਰੂ ਜੀ ਨੇ ਸੇਖਾ ਹੁੰਦੇ ਹੋਏ ਇੱਕ ਜੰਗਲ ਵਿੱਚ ਡੇਰਾ ਕੀਤਾ, ਜਿੱਥੇ ਹੁਣ ਪਿੰਡ ਕੱਟੂ ਹੈ, ਅਤੇ ਇੱਥੇ ਗੁਰੂ ਜੀ ਨੇ ਭਾਈ ਧਿਆਨਾ ਜੀ ਨੂੰ ਤਾਰਿਆ ਤੇ ਫਿਰ ਕੱਟੂ ਭੈਣੀ ਫਰਵਾਹੀ ਤੋਂ ਹੰਡਾਇਆ ਪਹੁੰਚੇ।